ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੇਰੇ ਸਾਥ ਠੀਕ ਠਾਕ ਹੋ। ਦੋਸਤੋ, ਅੱਜ Longowal Bakra Mandi ਤੇ ਆਏ ਹੈਗੇ। ਮੰਡੀ ਹੁੰਦੀ ਹੈਗੀ ਤਿੰਨ ਤੇਰਾਂ ਤੇ ਛੱਬੀ ਤਰੀਕ ਨੂੰ, ਠੀਕ ਹੈ ਜੀ, ਪਹੁੰਚਿਆ ਜਰੂਰ ਕਰੋ। ਤੇ ਅੱਜ ਇੱਕ ਬਾਈ ਜੀ ਆਏ ਹੋਏ ਨੇ। ਬਾਈ ਜੀ ਦਾ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਵਧੀਆ ਰਿਸਪੌਂਸ ਆਇਆ ਤੇ ਬਾਈ ਨੇ ਵਧੀਆ ਕਮੈਂਟ ਕੀਤੇ ਨਾ, ਕਿਉਂਕਿ ਬਾਈ ਜੀ ਸੱਚੇ ਸੁੱਚੇ ਜਿਹੀਆਂ ਗੱਲਾਂ ਸੀਗੀਆਂ। ਕਿਉਂ ਬਾਈ ਜੀ?
ਜੀ ਵੀਰ ਜੀ, ਵੀਰ ਜੀ ਬਿਲਕੁਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਵੀਰ ਜੀ।
ਠੀਕ ਆ ਜੀ। ਆਪਾਂ ਇੱਕ ਗੱਲ ਕਹੀ ਸੀਗੀ ਵੀ ਲੋਕ ਐਵੇਂ ਚਾਲੀ ਚਾਲੀ ਹਜ਼ਾਰ ਰੁਪਇਆ ਮੰਗੀ ਜਾਂਦੇ ਨੇ ਨਾ, ਠੀਕ ਹੈ ਜੀ, ਪੈਂਤੀ ਵਾਲੀ ਤਾਂ ਲੋਕ ਲੱਖ ਲੱਖ ਰੁਪਇਆ ਮੰਗ ਰਹੇ ਨੇ।
ਹਾਂਜੀ ਬਿਲਕੁਲ, ਹਾਂਜੀ ਹਾਂਜੀ ਮੰਗ ਰਹੇ ਨੇ ਜੀ।
ਕਿਵੇਂ ਜੀ ਗੱਲ, ਉਹ ਸਹੀ ਗੱਲ ਹੈਗੀ?
ਉਹ ਸਹੀ ਹੈ ਵੀਰੇ, ਸਹੀ ਹੈ ਗੱਲ ਵੀਰੇ, ਸਹੀ ਹੈ।
ਠੀਕ ਹੈ ਜੀ, ਗਲਤ ਗੱਲ ਆ ਨਾ ਵੈਸੇ, ਐਵੇਂ ਨਹੀਂ ਕਰਨਾ ਚਾਹੀਦਾ ਹੈਗਾ।
ਦੇਖੋ ਪਤਾ ਗੱਲ ਕੀ ਹੈ ਜੀ, ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਅਸੀਂ ਲੋਕਾਂ ਨੂੰ ਹੁਣ ਵੀ ਬੇਨਤੀ ਕਰਦੇ ਹਾਂ ਵੀ ਬਾਈ ਪਹਿਲਾਂ ਜਾਂਚੋ, ਜਾਂਚ ਕੇ ਫਿਰ ਆਪਣਾ ਕੋਈ ਵੀ ਪਸ਼ੂ ਆਇਆ ਜਾਂ ਕੋਈ ਲੈਣਾ ਕੋਈ ਦੇਣਾ, ਕੋਈ ਬੰਦਾ ਜਾਣਕਾਰ ਨੂੰ ਪਾ ਕੇ ਵਿੱਚ ਵੀਰੇ ਪਸ਼ੂ ਲਓ, ਨਾ ਕਿ ਗੁੰਮਰਾਹ ਨਾ ਹੋਵੋ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਇੱਕ ਨਵਾਂ ਬੰਦਾ ਹੁੰਦਾ ਜੀ, ਨਵੇਂ ਬੰਦੇ ਨੂੰ ਹਮੇਸ਼ਾ ਕਦੇ ਵੀ ਆਪਣਾ ਕੋਈ ਐਸੀ ਗੱਲ ਨਾ ਕਰੋ ਕਿ ਉਹਦੇ ਮਨ ਦੇ ਵਿੱਚ ਸੱਟ ਲੱਗੇ ਜੀ।
ਹਾਂ ਹੂੰ ਹਾਂ ਜੀ,
ਨਵੇਂ ਬੰਦੇ ਨੂੰ ਹਮੇਸ਼ਾ ਉੱਤੇ ਚੱਕਣ ਦੀ ਗੱਲ ਕਰੋ ਕਿ ਜੇ ਅੱਜ ਕੋਈ ਨਵਾਂ ਬੰਦਾ ਆਪਣੇ ਨਾਲ ਰਲਦਾ ਤਾਂ ਆਪਣੇ ਮੋਢੇ ਨਾਲ ਮੋਢਾ ਵੀਰੇ, ਕਦੇ ਵੀ ਇੱਕ ਬੰਦਾ ਕਦੇ ਕਾਮਯਾਬ ਨਹੀਂ ਹੋਇਆ।
ਸਹੀ ਗੱਲ ਹੈ ਜੀ।
ਠੀਕ ਹੈ ਜੀ। ਜਦੋਂ ਮੁੱਠੀ ਬਣਦੇ ਇਕੱਠੇ ਹੁੰਦੇ ਨੇ, ਕਿਉਂ ਆਪਾਂ ਚਾਰ ਭਾਈ ਮਿਲ ਕੇ ਚੱਲਾਂਗੇ ਤਾਂ ਸਾਰਾ ਕੁਛ ਹੀ ਹੈ, ਹੈ ਨਾ ਜੀ।
ਮਿਲ ਕੇ ਚੱਲਿਆ ਜਾਓ ਕੰਮ,
ਨਵੇਂ ਬੰਦੇ ਦਾ ਸ਼ੌਂਕ ਨਾ ਮਾਰੋ ਜੀ।
ਸਹੀ ਗੱਲ ਆ, ਸਹੀ ਗੱਲ ਆ, ਸੌਕ ਨਹੀਂ ਮਾਰਨਾ ਚਾਹੀਦਾ।
ਹਾਂਜੀ ਹਾਂਜੀ।
ਤੇ ਅੱਜ ਆਪਣੇ ਕੋਲ ਕਿੰਨੇ ਔਰ ਜਾਨਵਰ?
ਅੱਜ ਆਪਣੇ ਲਵੇ ਹੈਗੇ ਨੇ ਵੀਰੇ ਬਾਈ ਤੇਈ ਨਗ ਹੈਗੇ ਨੇ।
ਬਾਈ ਤੇ ਇਹਨਾਂ ਹੈਗੇ ਨੇ।
ਹਾਂਜੀ ਹਾਂਜੀ।
ਠੀਕ ਆ ਜੀ, ਦਿਖਾਈਏ ਆਪਾਂ ਗੱਲਾਂ ਗੱਲਾਂ ਕਰਕੇ।
ਹਾਂ ਜੀ, ਦਿਖਾਓ ਜੀ, ਦਿਖਾਓ ਕੀ ਦਿਖਾਉਣਾ।
ਲੈ ਵੀ ਦਿਖਾਓ ਜੀ, ਪੱਠਾ ਵੀ ਨੇ ਤੇ ਬੱਕਰੀਆਂ ਵੀ ਨੇ।
ਹਾਂਜੀ ਹਾਂਜੀ। ਆਹ ਪੱਠ ਤੁਸੀਂ ਆਹ ਲਾਲ ਪੱਠ ਫੜ ਕੇ ਲਿਆਓ।
ਪਹਿਲਾਂ ਫੜੋ ਜੀ, ਪਹਿਲਾਂ ਜੋ ਵੀ ਫੜਨਾ।
ਤੁਸੀਂ ਪਿਓਰ ਕੱਚੀਆਂ ਖੀਰੀਆਂ ਜਿਹਨਾਂ ਨੂੰ ਕਿਹਾ ਜਾਂਦਾ ਜੀ, ਆਪਣੀਆਂ ਹਾਈਟ ਵਾਲੀਆਂ ਪੱਠਾਂ, ਜਿਹਨੂੰ ਕਿ ਆਪਾਂ ਕੁਆਲਿਟੀ ਤੇ ਬਹੁਤ ਵਧੀਆ ਬਰੀਡ ਕਹਿੰਦੇ ਹਾਂ ਜੀ ਇਹਨਾਂ ਨੂੰ ਆਪਾਂ।
ਹਾਂਜੀ, ਲੈ ਵੀ ਦੇਖ ਸਕਦੇ ਨਾ ਪੱਠ,
ਤੁਸੀਂ ਦੇਖ ਸਕਦੇ ਹੋ ਵੀਰੇ ਪਿਓਰ ਕੁਆਲਿਟੀ
ਲੈ ਪੱਠ ਦੇਖ ਸਕਦੇ ਬਾਈ ਜੀ।
ਨੱਕ ਤੋਂ।
ਕਿੰਨੇ ਮਹੀਨਿਆਂ ਦੀ ਹੋ ਗਈ ਇਹ? ਸਹੀ ਸਹੀ
ਇਹ ਵੀਰੇ ਸਹੀ ਸਹੀ ਮਹੀਨਿਆਂ ਦੀ ਸੱਤ ਸਾਢੇ ਸੱਤ ਮਹੀਨਿਆਂ ਦੀ ਪੱਠ ਆ ਜੀ ਇਹ, ਪਿਓਰ ਕੱਚੀ ਖੀਰੀ, ਜਿਨ੍ਹਾਂ ਨੂੰ ਕੁਆਲਿਟੀ, ਜਿਨ੍ਹਾਂ ਦਾ ਕੁਆਲਿਟੀ ਦਾ ਨਾਂ ਹੈ ਜੀ।
ਲੈ ਵੀ ਸੱਤ ਸਾਢੇ ਸੱਤ, ਸੱਤ ਸਾਢੇ ਸੱਤ ਮਹੀਨੇ ਦੀ। ਹਾਂ ਜੀ, ਦਿਖਾਓ ਸਮਾਰ ਕੇ ਪੱਠ ਦਿਖਾਓ।
ਹਾਂ ਜੀ, ਦੇਖੋ ਜੀ, ਦੇਖ ਛੱਡ ਦੇ,
ਲੈ ਵੀ ਦੇਖ ਸਕਦੇ ਹੋ, ਲੈ ਪੱਠ ਦੇਖ ਸਕਦੇ ਹੋ ਬਾਈ, ਥੱਲੋਂ ਦਿਖਾ ਦਈਏ, ਬਸ ਛੱਡ ਦੋ ਬਾਈ।
ਪੂੰਛ ਤੋਂ ਦੇਖੋ ਜੀ, ਆਹ ਥੱਲੋਂ ਦੇਖੋ ਜੀ,
ਲੈ ਵੀ ਦੇਖ ਸਕਦੇ ਹੋ ਪੱਠ, ਨਾਗਰੀ ਪੱਠ ਆ ਗਈ।
ਪਿਓਰ ਕੱਚੀ ਖੀਰੀ ਹੈ।
ਹੋਰ ਕਿਹੜੀ ਪੱਠ ਆ ਗਈ? ਕਿੰਨੀਆਂ ਪੱਠਾਂ ਨੇ ਅੱਜ ਆਪਣੇ ਕੋਲੇ?
ਪੱਠਾਂ ਹੈਗੀਆਂ ਨੇ ਆਪਣੇ ਦੇ ਪੰਜ ਜੀ। ਹਾਂ ਜੀ,
ਠੀਕ ਆ ਜੀ। ਇਹ ਰੇਟ ਆਪਣਾ ਆਪਣਾ ਇਹ ਕਿੱਥੋਂ ਲੈ ਕੇ ਕਿੱਥੇ ਤੱਕ ਉਹ ਪੱਠਾਂ ਦਾ?
ਦੇਖੋ ਤੁਹਾਨੂੰ ਪਤਾ ਹੀ ਹੈ ਵੀਰ ਜੀ, ਆਪਾਂ ਜਦੋਂ ਨੰਬਰ ਤੁਹਾਡੇ ਦੇ ਆਪਾਂ ਤੁਸੀਂ ਪਾਏ ਦਿੰਦੇ ਹੋ ਵੀਡੀਓ ਤੇ, ਕੋਈ ਗੱਲ ਨਹੀਂ।
ਹਾਂ ਜੀ,
ਜਿਹੜਾ ਵੀਰ ਆਪਣਾ ਨਵੇਂ ਬੰਦੇ ਨੇ ਉਹਨਾਂ ਨੂੰ ਆਪਾਂ ਤੁਹਾਨੂੰ ਪਤਾ ਹੀ ਹੈ ਵੀਰ ਜੀ, ਆਪਾਂ ਕਦੇ ਜਾਇਜ਼ ਜਾਂ ਨਜਾਇਜ਼ ਰੇਟ ਮੰਗੇ ਨਹੀਂ, ਆਪਾਂ ਵਧੇ ਵੱਧ ਰੇਟ ਮੰਗੇ ਨਹੀਂ ਜੀ ਆਪਾਂ ਨੇ ਕਦੇ।
ਹਾਂਜੀ, ਠੀਕ ਆ, ਵੱਧ ਰੇਟ ਨਹੀਂ ਮੰਗਦੇ।
ਸ਼ੌਂਕ ਆਪਾਂ ਮਾਰਨਾ ਨਹੀਂ, ਆਪਾਂ ਸ਼ੌਂਕ ਲੋਕਾਂ ਦਾ ਬਣਾਉਣੀ ਆ।
ਠੀਕ ਆ ਜੀ, ਦਿਖਾਓ ਜੀ। ਲੈ ਵੀ ਤੁਹਾਨੂੰ ਆਹ ਦਿਖਾ ਦਈਏ ਪੱਠ।
ਆਹ ਦੇਖੋ ਜੀ ਤੁਸੀਂ ਕਾਲੀ, ਪਿਓਰ ਕਾਲੀ ਜੀ, ਜਿਨ੍ਹਾਂ ਨੂੰ ਕੀ ਐਨ ਵਧੀਆ ਕਿ ਵਧੀਆ ਚੀਜ਼ ਦੱਸਿਆ ਜੀ, ਚੈੱਕ ਕਰ ਸਕਦੇ ਹੋ ਜੀ।
ਲੈ ਵੀ ਦੇਖ ਸਕਦੇ ਹੋ ਨਾ, ਅੱਖ ਚਿੱਟੀ ਆ ਬਾਈ ਜੀ, ਖੀਰੀ ਆ, ਬਸ ਛੱਡ ਦੋ, ਖੀਰੀ ਪੱਠਾ ਬਾਈ, ਦੇਖ ਸਕਦੇ ਹੋ।
ਚਿੱਟੀ ਅੱਖ ਆ ਜੀ, ਪਿਓਰ ਕੱਚੀ ਖੀਰੀ। ਬਾਕੀ ਥੱਲੋਂ ਥੱਲੋਂ ਸੀ ਚੈੱਕ ਕਰੋ ਜੀ, ਐਨ ਇੱਕ ਨੰਬਰ ਪੱਠ ਆ ਜੀ।
ਲੈ ਵੀ ਹੋਰ ਦਿਖਾ ਦਿਓ ਜੀ। ਇੱਕ ਆਹ ਸ਼ੇਰੀ ਪੱਠ ਆ ਗਈ ਬਾਈ ਜੀ, ਇਹ ਕਿੰਨੇ ਮਹੀਨਿਆਂ ਦੀ ਹੋਊਗੀ?
ਆਹ ਦੇਖੋ ਜੀ, ਆਹ ਸ਼ੇਰੀ ਪੱਠ ਆ ਜੀ। ਇਹ ਵੀ ਵੀਰੇ ਸਾਢੇ ਛੇ ਸੱਤ ਮਹੀਨਿਆਂ ਦੀ ਪੱਠ ਹੈ।
ਠੀਕ ਆ ਜੀ।
ਪਿਓਰ ਕੱਚੀ ਖੀਰੀ ਪੱਠ, ਜਿਹਨੂੰ ਕੱਚੀ ਖੀਰੀ ਕਹਿੰਦੇ ਨੇ ਜੀ ਆਪਾਂ।
ਛੱਡ ਦੋ ਜੀ। ਇਹ ਵੀ ਕੱਚੀ ਖੀ ਇੱਕ ਇਹ ਪੱਠ ਆ ਵੀ ਵੱਡੀ ਪੱਠ ਆ ਗਈ ਨਾ ਥੋੜੀ। ਇੱਕ ਬੱਕਰੀ ਆ ਇਹ।
ਇਹ ਪੱਠ ਹੈ ਜੀ, ਇਹ ਵੀ ਇਹ ਵੀ ਪੱਠ ਹੈ।
ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਵੀਰੇ ਹੈਗੀ ਆ ਡੇਢ ਸਾਲ ਦੀ।
ਡੇਢ ਸਾਲ ਦੀ ਹੈ।
ਹਾਂ ਜੀ, ਇਹ ਹੈਗੀ ਆ ਜੀ ਚੌਗੀ, ਹੁਣ ਛਿੱਗੀ ਦੇ ਦੰਦ ਲਾ ਰਹੀ ਹੈ ਜੀ ਇਹ।
ਦੁੱਗੀ ਕਿ ਚੌਗੀ ਹੋ ਗਈ? ਚੌਗੀ। ਠੀਕ ਆ। ਲਵਾਤੀ ਕਿੰਨਾ ਇਹ?
ਨਹੀਂ ਲਵਾਈ ਨਹੀਂ ਜੀ ਹਲੇ।
ਲਵਾਈ ਨਹੀਂ ਹੈਗੀ ਅਜੇ।
ਹਾਂ ਹਾਂ, ਕੱਦ ਕੁੱਦ ਦੇਖ ਸਕਦੇ ਹੋ ਤੁਸੀਂ।
ਦਿਖਾਈ ਮਾੜੇ ਕੱਦ ਕੁੱਦ ਦਿਖਾਓ ਇਹਦਾ। ਇਹ ਵੀ ਦੇਖ ਸਕਦੇ ਹੋਗੇ, ਹਜੇ ਲਵਾਉਣੀ ਹੈਗੀ ਇਹ।
ਹਾਂ ਜੀ, ਅਸੀਂ
ਨੱਕ ਨਕੌੜੇ ਚੰਗੀ ਆ ਬਾਈ।
ਚਿੱਟੀ ਅੱਖ ਦੀ ਪੱਠ ਹੈ ਜੀ।
ਸਹੀ ਗੱਲ ਹੈ ਜੀ।
ਅਸੀਂ ਥੋ ਹਾਂ ਜੀ, ਬੱਕਰੀਆਂ ਦੇਖੋ, ਉਹ ਬੱਕਰੀ ਦਿਖਾ ਜਾ ਕੇ ਛੇ ਦੰਦ ਪੱਠ ਦਿਖਾਉਂਦੇ ਆ ਵੀਰੇ ਤੁਹਾਨੂੰ।
ਬੱਕਰੀਆਂ ਦਿਖਾਓ ਹੁਣ ਆਪਾਂ ਨੂੰ ਨਾ। ਇਹ ਮੈਨੂੰ ਬੱਕਰੀਆਂ ਦਿਖਾਉਣੇ ਹੈਗੇ। ਦਿਖਾਓ ਜੀ।
ਜਿਵੇਂ ਕਿ ਹੁਣ ਤੁਹਾਨੂੰ ਅਸੀਂ ਨੇ ਪੱਠ ਦਿਖਾਈ ਹੈ ਵੀ ਅਸੀਂ ਚੜਾ ਕੇ ਹੀ ਪੱਠ ਤੇ ਬੱਕਰੀਆਂ ਲਵਾਉਂਦੇ ਆ ਵੀਰੇ।
ਹਾਂਜੀ,
ਹੁਣ ਤੁਸੀਂ ਆਹ ਬੱਕਰੀ ਦੇਖ ਸਕਦੇ ਹੋ ਜੀ, ਲਾਲ ਨਗਰੀ ਬੱਕਰੀ, ਇਹਨੂੰ ਵੀ ਅਸੀਂ ਮਤਲਬ ਕਿ ਪੂਰੀ ਚੜਾ ਕੇ ਲਵਾਇਆ ਹੈ ਜੀ।
ਠੀਕ ਆ ਜੀ।
ਤੁਸੀਂ ਹਾਈਟ ਦੇਖ ਸਕਦੇ ਹੋ ਬੱਕਰੀ ਦੀ।
ਅੱਛਾ ਜੀ। ਕਿੰਨੇ ਸੂਏ ਬੱਕਰੀ ਆ ਇਹ?
ਇਹ ਹੁਣ ਵੀਰੇ ਦੂਜੇ ਸੂਗੀ ਹਲੇ
ਲੈ ਵੀ ਦੂਜੇ ਸੂਏ ਸੂ ਗਈ। ਅੱਠ ਦੰਦ ਤਾਂ ਪੂਰੀ ਇਹ?
ਇਹ। ਹਾਂ ਜੀ, ਛੇ ਦੰਦ ਜੀ।
ਛੇ ਦੰਦ ਆ ਵੀ ਦੂਜੇ ਸੂਏ ਸੂਗੀ।
ਹਾਂ ਜੀ, ਹਾਂ ਜੀ।
ਕੀ ਰੇਟ ਹੈ ਇਹਦਾ?
ਇਹਦਾ ਰੇਟ ਹੈਗਾ ਜੀ, ਲੋਕਾਂ ਵਾਲਾ ਤਾਂ ਨਹੀਂ ਅਸੀਂ ਕਰਦੇ, ਇਹਦਾ ਅਠਾਈ ਹਜ਼ਾਰ ਰੁਪਏ ਰੇਟ ਮੰਗਦੇ ਜੀ ਅਸੀਂ।
ਹਾਂ ਠੀਕ ਆ, ਮੰਗਦੇ ਹੋ ਇੰਨਾ ਤਾਂ, ਬਾਕੀ ਮੌਕੇ ਤੇ ਜਾਇਜ਼ ਹੋ ਜਾਊਗਾ।
ਹਾਂ ਜੀ, ਮੰਗਦੇ ਹਾਂ, ਉਹ ਮੌਕੇ ਤੇ ਕਰ ਲਾਂਗੇ, ਕੋਈ ਗੱਲ ਨਹੀਂ ਜੀ। ਹਾਂ ਜੀ, ਮੌਕੇ ਤੇ ਹੋ ਜਾਊਗਾ ਜੀ।
ਠੀਕ ਆ ਜੀ। ਹੋਰ ਦਿਖਾਓ ਜੀ।
ਤੁਸੀਂ ਆਹ ਦਿਖਾਓ ਜੀ,
ਲੈ ਵੀ ਹੋਰ ਦਿਖਾਉਣਾ ਤੁਹਾਨੂੰ।
ਪਿਓਰ ਕਾਲੀ ਜੀ। ਇਹ ਵੀ ਹਾਈਟ ਹੁੱਟ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਬੱਕਰੀ ਹੈ ਜੀ।
ਲੈ ਵੀ ਦੇ ਸੋਹਣੀ ਬੱਕਰੀ ਵੀ।
ਦੁੱਧੋਂ ਐਨ ਥਣੋਂ ਥਣੋਂ ਬਹੁਤ ਕਾਮਯਾਬ ਆ ਜੀ ਇਹ।
ਇਹਦੀ ਇਹਦੀ ਹਾਈਟ ਕਿੰਨੀ ਹੋਊਗੀ?
ਇਹਦੀ ਹਾਈਟ ਹੈਗੀ ਹੈ ਜੀ, ਹਾਂ, ਛੱਤੀ ਸੈਂਤੀ ਹਾਈਟ ਹੈਗੀ ਹੈ ਜੀ।
ਸਾਢੇ ਸੱਤੀ ਸੈਂਤੀ ਕਾ ਨਾ। ਲੈ ਵੀ ਥਣ ਦੇਖੋ ਬਾਈ, ਮੋਟੇ ਮੋਟੇ ਥਣ ਨੇ ਨਾ।
ਹਾਂ ਜੀ ਹਾਂ, ਦੁੱਧ ਇਹ ਜੀ ਦੋਨੇ ਟਾਈਮਾਂ ਦਾ ਢਾਈ ਲੀਟਰ ਦੁੱਧ ਦਿੰਦੀ ਹੈ ਜੀ।
ਦੁੱਧ ਕਿੰਨਾ ਕੋਈ ਥੱਲੇ? ਢਾਈ ਕੁ ਲੀਟਰ ਹੈ ਨਾ।
ਹਾਂ ਜੀ, ਦੋਨੇ ਟਾਈਮਾਂ ਦਾ।
ਸਹੀ ਗੱਲ ਹੈ। ਲੈ ਵੀ ਕੋਈ ਚਾਰ ਨਹੀਂ, ਕੋਈ ਪੰਜ ਨਹੀਂ, ਢਾਈ ਕੁ ਲੀਟਰ ਦੁੱਧ ਹੈਗਾ ਜਿਹੜੀ ਗੱਲ ਹੈਗੀ ਆ।
ਹਾਂ ਜੀ।
ਇਹਦੇ ਕਿੰਨੇ ਰੁਪਈਏ ਨੇ?
ਬੱਕਰਾ
ਇਹਦੇ ਕਿੰਨੇ ਰੁਪਈਏ ਨੇ ਜੀ?
ਕਿਹੜੀ ਉਹਦੇ ਜੀ?
ਹਾਂ ਜੀ।
ਉਹਦਾ ਪੱਚੀ ਹਜ਼ਾਰ ਰੁਪਈਆ ਜੀ।
ਲੈ ਉਹਦਾ ਪੱਚੀ ਹਜ਼ਾਰ ਰੁਪਏ ਮੰਗਿਆ।
ਹਾਂ ਜੀ, ਇਹ ਗੱਭਣ ਆ ਜੀ, ਦੁੱਧ ਦਿੰਦੀ ਆ ਜੀ।
ਪਿੱਛੇ ਕੀ ਆ ਹੁਣ ਇਹਦੇ? ਗੱਭਣ ਆ ਗਈ। ਕਿੰਨੇ ਟਾਈਮ ਦੀ ਗੱਭਣ ਆ ਗਈ ਉਹ?
ਇਹ ਹੈਗੀ ਆ ਤਾਂ ਮਹੀਨੇ ਦੀ ਆ ਵੀਰੇ, ਦੇਵਾਂਗੇ ਖਾਲੀ ਕਰਕੇ।
ਫੰਡਰ ਕਹਿ ਕੇ ਦਿਓਗੇ।
ਹਾਂ ਜੀ ਹਾਂ, ਹੈਗੀ ਮਹੀਨੇ ਦੀ ਗੱਭਣ ਹੈ, ਦੁੱਧ ਦਿੰਦੀ ਆ ਜੀ ਇਹ ਆਪਾਂ ਦੋਨੇ ਟਾਈਮਾਂ ਢਾਈ ਲੀਟਰ ਆ।
ਠੀਕ ਹੈ, ਠੀਕ ਹੈ।
ਤੁਸੀਂ ਦੇਖ ਸਕਦੇ ਹੋ।
ਇਹ ਅੱਗੇ ਲਿਆਓ ਜੀ। ਇਹ ਵੀ ਕੰਨ ਕੁੰਨ ਦੇਖ ਸਕਦੇ ਚੰਗੇ ਨੇ। ਇਹ ਬੱਕਰੀ ਦੰਦੋਂ ਕਿਵੇਂ ਆਈ?
ਖੱਸ ਖੱਸ ਖੱਸੀ ਬੱਕਰਾ ਹੀ ਇਹ।
ਖੱਸੀ ਬੱਕਰਾ ਇਹ।
ਹਾਂ ਜੀ, ਬੱਕਰਾ ਖੱਸੀ।
ਠੀਕ ਹੈ। ਲੈ ਵੀ ਖੱਸੀ ਬੱਕਰਾ ਹੈਗਾ। ਵੇਟ ਕਿੰਨਾ ਉਹਦੇ ਵਿੱਚ?
ਵੇਟ ਹੋਊਗਾ ਵੀਰੇ ਲੈ ਕੇ ਤੀਹ ਪੈਂਤੀ ਕਿਲੋ ਵਜਨ ਹੈਗਾ ਜੀ ਇਹਦਾ।
ਤੀਹ ਪੈਂਤੀ ਕਿਲੋ।
ਹਾਂ ਜੀ, ਇਹਦਾ ਰੇਟ ਹੈਗਾ ਜੀ ਪੱਚੀ ਹਜ਼ਾਰ ਰੁਪਈਆ।
ਇਹਦਾ ਰੇਟ ਕੀ ਹੁੰਦਾ ਇਹਦਾ? ਪੱਚੀ ਹਜ਼ਾਰ ਰੁਪਇਆ।
ਹਾਂ ਜੀ
ਲੈ ਵੀ ਪੱਚੀ ਹਜ਼ਾਰ ਰੁਪਇਆ ਮੰਗਿਆ ਬਾਈ ਜੀ ਨੇ।
ਹਾਂ ਜੀ,
ਆਏ ਆ ਗਈ ਬਾਈ। ਇਹ ਕਿਹੜਾ ਰੰਗ ਜਿਹਾ ਹੋ ਗਿਆ?
ਇਹ ਆਪਣਾ ਮੱਖੀ ਚੀਨੀ ਬੋਲਿਆ ਜਾਂਦਾ ਜੀ ਇਹਨੂੰ।
ਮੱਖੀ ਚੀਨੀ, ਪਾਕਿਸਤਾਨੀ ਹੋ ਗਿਆ ਨਾ ਇਹਦਾ।
ਹਾਂ ਜੀ ਹਾਂ ਜੀ ਹਾਂ, ਇਹ ਦੰਦ ਪੂਰੇ ਆ ਜੀ,
ਲੈ ਵੀ ਦੇਖਦਾ ਮੱਖੀ ਚੀਨੀ ਆ ਗਈ। ਛੱਡ ਦੋ ਤੋਂ ਕੋਈ ਗੱਲ ਨੀ, ਪੂਰੇ ਦੰਦ ਆ ਬਾਈ, ਦੇਖ ਸਕਦੇ ਹੋ।
ਇਹ ਪੂਰੇ ਦੰਦ ਆ ਜੀ।
ਗੱਭਣ ਕਿਵੇਂ ਆ ਹੁਣ ਇਹ?
ਇਹ ਢਾਈ ਤੋਂ ਲੈ ਕੇ ਤਿੰਨ ਮਹੀਨਿਆਂ ਦੀ ਗੱਭਣ ਆ ਜੀ, ਗਾਰੰਟੀ ਦੀ ਗੱਭਣ ਜੀ।
ਗਰੰਟੀ ਦੀ ਗੱਭਣ? ਕਿੰਨੇ ਰੁਪਈਏ ਉਹਦੇ?
ਇਹਦਾ ਵੀ ਰੇਟ ਪੱਚੀ ਹਜ਼ਾਰ ਰੁਪਈਆ ਜੀ।
ਇਹਦਾ ਵੀ ਪੱਚੀ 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 ਵਾਲੀ ਨੇ ਸਾਰੇ।
ਹਾਂ, ਅਸੀਂ ਵੀਰੇ ਲੋਕਾਂ ਦਾ ਸ਼ੌਂਕ ਨਹੀਂ ਮਾਰਨਾ। ਅਸੀਂ ਕਹਿੰਦੇ ਵੀ ਜਿਹੜਾ ਵੀ ਵੀਰ ਸਾਡੀ ਕੋਈ ਵੀਡੀਓ ਤੁਹਾਡੇ ਸਾਡੇ ਤੋਂ ਚੈਨਲ ਦੇ ਮਾਧਿਅਮ ਸਾਨੂੰ ਦੇਖ ਰਿਹਾ, ਤਾਂ ਵੀਰੇ ਅਸੀਂ ਇਹ ਕਹਿੰਦੇ ਆ ਕਿ ਵੀ ਆਪਣਾ ਸ਼ੌਂਕ ਨਾ ਵੀਰੇ ਮਾਰੋ, ਸ਼ੌਂਕ ਨਾ ਮਾਰੋ ਆਪਣਾ ਕਿ ਨਵਾਂ ਬੰਦਾ ਕੋਈ ਕੰਮ ਕਰਦਾ ਤਾਂ ਉਹ ਬੰਦੇ ਦਾ ਨਵਾਂ ਸ਼ੌਂਕ ਨਾ ਮਾਰੋ।
ਅੱਛਾ, ਹੋਰ ਕਿਹੜੀ ਹੈਗੀ? ਹਾਂ ਠੀਕ ਆ ਜੀ, ਠੀਕ ਹੈ ਜੀ।
ਅਸੀਂ ਅੱਜ ਇਹਨਾਂ ਬੱਕਰੀਆਂ ਦਾ ਹੀ ਲੋਕ ਪੈਂਤੀ ਪੈਂਤੀ ਤੋਂ ਲੈ ਕੇ ਚਾਲੀ ਚਾਲੀ ਹਜ਼ਾਰ ਰੁਪਇਆ ਮੰਗੀ ਜਾਂਦੇ ਨੇ।
ਸਹੀ ਗੱਲ ਹੈ ਜੀ।
ਅਸੀਂ ਵੀਰੇ ਜਿਹੜਾ ਮਾਲ ਦਾ ਮੁੱਲ ਆ ਉਹੀ ਰੇਟ ਮੰਗਦੇ ਆ।
ਹੋਰ ਦਿਖਾਓ ਜੀ ਕੀ ਰਹਿ ਗਿਆ।
ਆਹ ਬੱਕਰਾ ਦੇਖ ਸਕਦੇ ਹੋ ਤੁਸੀਂ ਜੀ, ਇਹ ਆਂਡਲ ਆ ਜੀ।
ਲੈ ਵੀ ਆਂਡੂ ਆ ਇਹ। ਲੈ ਵੀ ਬਰੀਡਰ ਬੱਕਰਾ ਹੈਗਾ। ਦੰਦ ਕਿੰਨੇ ਹੋ ਗਿਆ ਇਹ?
ਹੈ ਜੀ,
ਦੰਦ
ਇਹ ਹੈਗਾ ਜੀ ਚਾਰ ਦੰਦ ਆ ਜੀ ਇਹ।
ਚਾਰ ਦੰਦ।
ਹਾਂ ਜੀ,
ਲੈ ਵੀ ਗੁਲਾਬੀ ਚਮੜੀ ਦੇ ਵਿੱਚ ਆ, ਦੇਖ ਸਕਦੇ ਹੋਗੇ, ਚਾਰ ਦੰਦ ਬੱਕਰਾ ਹੈਗਾ।
ਗੁਲਾਬੀ ਚਮੜੀ ਦਾ।
ਹਾਈਟ ਕਿੰਨੀ ਉਹਦੀ?
ਇਹਦੀ ਹਾਈਟ ਹੈਗੀ ਆ ਜੀ ਅਠੱਤੀ ਕੁ ਹਾਈਟ ਹੈਗੀ ਆ।
ਲੈ ਵੀ ਅਠੱਤੀ ਕੁ ਹਾਈਟ ਆ ਜੀ, ਦੇਖ ਸਕਦੇ ਹੋ ਨਾ, ਨੱਕ ਨਕੌੜ ਦਾ ਚੰਗਾ ਬਾਈ। ਇਹ ਕਿੰਨੇ ਰੁਪਈਆਂ ਦਾ ਜੀ?
ਇਹਦਾ ਰੇਟ ਹੈਗਾ ਜੀ ਬਾਈ ਹਜ਼ਾਰ ਰੁਪਈਆ।
ਲੈ ਬਾਈ ਹਜ਼ਾਰ ਰੁਪਈਆ।
ਹਾਂ ਜੀ, ਕੋਈ ਨਹੀਂ ਵੀਰੇ, ਮੌਕੇ ਤੇ ਹੋਊਗਾ।
ਮੌਕੇ ਤੇ ਕਿੰਨੇ ਦਾ ਬਣ ਜੂਗਾ ਇਹ?
ਆਪਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਮਤਲਬ ਕਿ ਤੁਸੀਂ ਆਪਣਾ ਨੰਬਰ ਸਾਡਾ ਦੋਗੇ, ਤੁਹਾਡੇ ਨੰਬਰ ਤੇ ਫੋਨ ਆਵੇ, ਸਾਡੇ ਨੰਬਰ ਤੇ ਆਵੇ, ਆਪਾਂ ਕਰ ਲਾਂਗੇ ਵੀਰ ਜੀ, ਕੋਈ ਗੱਲ ਨਹੀਂ।
ਠੀਕ ਆ, ਕਰ ਲਓਗੇ।
ਆਪਾਂ ਨਵੇਂ ਬੰਦੇ ਦਾ ਸ਼ੌਂਕ ਨਹੀਂ ਮਾਰਨਾ।
ਲਓ ਬਾਈ ਜੀ, ਦੇਖ ਸਕਦੇ ਹੋ।
ਹਾਂਜੀ,
ਬੱਚਾ ਲੈ ਵੀ ਆ ਬੱਚਾ ਦੇਖ ਸਕਦੇ ਹੋ ਬਾਈ।
ਆਹ ਦੇਖੋ ਤੁਸੀਂ ਬਰੀਡਿੰਗ ਪਿਓਰ।
ਇਹ ਇਹ ਕਿੰਨੇ ਮਹੀਨੇ ਦਾ ਬੱਚਾ ਹੋ ਗਿਆ?
ਇਹ ਵੀਰੇ ਸਾਢੇ ਕੁ ਤਿੰਨ ਮਹੀਨਿਆਂ ਦਾ ਬੱਚਾ ਹਾਲੇ।
ਲੈ ਵੀ ਤਿੰਨ ਸਾਢੇ ਤਿੰਨ ਮਹੀਨੇ ਦਾ ਬੱਚਾ ਹੈਗਾ, ਦੇਖ ਸਕਦੇ। ਬੱਕਰਾ ਹੈਗਾ?
ਹਾਂ ਜੀ, ਬੱਕਰਾ ਜੀ।
ਬੱਕਰਾ ਬਾਈ ਨਾ, ਦੇਖ ਸਕਦੇ ਹੋ ਬਾਈ। ਐਂ ਕਰੋ, ਨੰਬਰ ਬੋਲ ਦਿਓ ਜੀ
ਨੰਬਰ ਮੇਰਾ ਬਾਹਠ ਚੁਰਾਸੀ ਜੀ ਛਪੰਜਾ ਛਪੰਜਾ ਜ਼ੀਰੋ ਚਾਰ ਜੀ, ਬਾਹਠ ਚੁਰਾਸੀ ਜੀ ਛਪੰਜਾ ਛਪੰਜਾ ਜ਼ੀਰੋ ਚਾਰ।
ਦੁਬਾਰੇ, ਦੁਬਾਰੇ ਜੀ। ਜੀ ਠੀਕ ਹੈ ਜੀ। ਪਿੰਡ ਕਿਹੜਾ ਆਪਣਾ?
ਪਿੰਡ ਆਪਣਾ ਕਕਰਾਲਾ ਜੀ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਜੀ।
ਠੀਕ ਹੈ ਬਾਈ, ਧੰਨਵਾਦ ਬਾਈ ਜੀ ਨਾ।
ਹਾਂਜੀ, ਠੀਕ ਹੈ, thank you.
ਲਓ ਜੀ ਬਾਈ ਜੀ, ਕਰ ਲਿਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੂੰ ਕੁਝ ਵੀ ਚਾਹੀਦਾ ਹੋਊਗਾ, ਪੱਠਾਂ, ਬੱਕਰੇ ਤੇ ਬੱਕਰੀਆਂ, ਹਨਾ, ਕਰ ਲਿਓ ਸੰਪਰਕ ਮੇਰੇ ਨਾਲ। Longowal Bakra Mandi 'ਚ ਖੜੇ, ਤਿੰਨ ਤੇਰਾਂ ਛੱਬੀ ਤਰੀਕ ਦੀ ਹੁੰਦੀ ਆ। ਧੰਨਵਾਦ ਜੀ।